ਮੈਨੂੰ ਅੱਜ ਬਹੁਤ ਜਾਣੀ ਮੈਂ ਛੇਤੀ ਛੇਤੀ ਉਦਾਸ ਨਹੀਂ ਹੋਇਆ ਕਦੇ ਜ਼ਿੰਦਗੀ 'ਚ। ਅੱਜ ਮੈਨੂੰ ਜ਼ਰੂਰ ਅੰਦਰ ਐਂ ਜਿਹਾ ਲੱਗੀ ਜਾਂਦਾ ਕਿ ਯਾਰ ਮੇਰੇ ਆਪਾਂ ਮੇਰੇ ਖਿਆਲ 'ਚ ਘੰਟੇ ਦੇ ਬੈਠੇ ਹੋਵਾਂਗੇ।
ਜੀ। ਘੰਟਾ ਡੇਢ ਘੰਟਾ ਹੋ ਗਿਆ।
ਗ੍ਰਾਮਰ ਤਾਂ ਸਾਰੀ ਤੁਹਾਨੂੰ ਜ਼ਿਆਦਾ ਪਤਾ ਹੈ। ਇੱਕ ਭਾਵ ਦੀ ਗੱਲ ਜਿਹੜੀ ਮੇਰੇ ਅੰਦਰ ਚੱਲ ਰਹੀ ਸੀ, ਮੈਂ ਕਿਹਾ ਯਾਰ ਜਿਹੜੇ ਉਹ ਭੈਣ ਭਰਾ ਸਾਡੇ ਆਪਣੇ ਹੀ ਆ ਉਦਯੋਗਪਤੀ ਜਿਹੜੇ, ਉਹ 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 ਕਿਹੜਾ ਕੋਈ ਬਾਹਰੋਂ ਆਏ ਆ, ਜਿਨ੍ਹਾਂ ਦੀਆਂ ਫੈਕਟਰੀਆਂ ਇੱਥੇ ਹੈਗੀਆਂ, ਕੀ ਉਹਨਾਂ ਦੇ ਘਰੇ ਕਦੇ ਟੇਬਲ ਤੇ ਗੱਲ ਨਹੀਂ ਚੱਲਦੀ? ਅਸੀਂ ਇੱਥੇ ਇੱਕ ਬੰਦੇ ਦਾ ਕਤਲ ਕਰ ਦਈਏ ਤਾਂ ਜੱਗ 'ਚ ਚਰਚਾ ਹੁੰਦੀ ਹੈ ਕਿ ਯਾਰ ਫਲਾਣੇ ਨੇ ਫਲਾਨਾ ਮਾਰਤਾ, ਤੇ ਇਸ ਪਾਣੀ ਦੇ ਥਰੂ ਤਾਂ ਕਿੰਨੇ ਹੀ ਮਰ ਗਏ ਜੀ, ਹੈ ਕਿੰਨੇ ਹੀ ਮਰ ਗਏ।
ਸਮੂਹਿਕ ਕਤਲ ਹੈ ਜੀ।
ਤੇ ਤੇ ਮੈਂ ਤਾਂ ਉਹਨਾਂ ਭੈਣ ਭਰਾਵਾਂ ਨੂੰ ਆਪਣੇ ਸਮਝ ਕੇ ਔਰ ਬਹੁਤ ਨੀਵਾਂ ਹੋ ਕੇ ਬੇਨਤੀ ਕਰਨੀ ਚਾਹੁੰਦਾ ਅੱਜ ਦੇ ਇਸ ਪੋਡਕਾਸਟ 'ਚੋਂ ਕਿ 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 ਜ਼ਰੂਰ ਆਪਾਂ ਰੱਬ ਦੇ ਬੰਦੇ ਹਾਂ ਤੇ ਰੱਬ ਨੂੰ ਜਾਨ ਦੇਣੀ ਹੈ, ਤੇ ਬਾਕੀ ਤਾਂ ਚਲੋ ਸਰਕਾਰਾਂ, ਸਮਾਜ। ਮੈਂ ਗੱਲਾਂ 'ਚੋਂ ਇਹੀ ਦੇਖਿਆ ਕਿ ਤਾੜੀ ਦੋਵੇਂ ਹੱਥਾਂ ਨਾਲ ਹੀ ਵੱਜੀ ਹੈ, ਇੱਕ ਨਾਲ ਨਹੀਂ ਵੱਜੀ। ਪਰ ਮੈਨੂੰ ਲੱਗਦਾ ਕਿ ਕਿ ਅੱਜ ਦੇ ਇਸ ਸੁਨੇਹੇ 'ਚੋਂ ਜੇ ਉਹ ਭਰਾ ਸੁਣਦੇ ਆ, ਉਹ ਪਰਿਵਾਰ ਸੁਣਦੇ ਆ, ਉਹਨਾਂ ਦੇ ਧੀਆਂ ਪੁੱਤ, ਨੋਹਾਂ ਉਹਨਾਂ ਦੀਆਂ, ਪੋਤੇ ਪੋਤੀਆਂ ਜੇ ਟੇਬਲ ਤੇ ਬਹਿ ਕੇ ਉਹਨਾਂ ਫੈਕਟਰੀ ਵਾਲਿਆਂ ਦੇ ਨਾਲ ਖਾਣਾ ਖਾ ਰਹੇ ਆ, ਤਾਂ ਯਾਰ ਜ਼ਰੂਰ ਤੁਸੀਂ ਉਹਨਾਂ ਦੇ ਚਿਹਰੇ ਵੱਲ ਦੇਖਿਓ ਕਿ ਕਿ ਤੁਹਾਡੇ ਵਰਗੇ ਹੀ ਧੀਆਂ ਪੁੱਤ ਪੋਤੇ ਪੋਤੀਆਂ ਇੱਥੇ ਆ ਆ ਦਰਿਆ ਦੇ ਨਾਲ ਨਾਲ ਵਾਲੇ ਪਿੰਡਾਂ 'ਚ ਵੀ ਹੈ। ਹੋਰ ਬਹੁਤ ਸਾਰੇ ਦਰਿਆ ਜਿਹੜੇ ਇਸ ਤਰ੍ਹਾਂ ਦੇ ਅਸੀਂ ਗੰਦੇ ਕਰਨ ਤੇ ਲੱਗੇ ਹੋਏ ਆ। ਪੈਸਾ ਨਾਲ ਨਹੀਂ ਜਾਣਾ ਬਾਈ, ਹਨਾ, ਉਹ ਤਾਂ ਤਾਂ ਗਵੱਈਏ ਗਾਉਂਦੇ ਫਿਰਦੇ ਆ, ਮੈਂ ਉਹਦੀਆਂ ਗੱਠੜੀਆਂ ਬੰਨ੍ਹ ਬੈਠਾ ਜਿਹੜਾ ਨਾਲ ਨਹੀਂ ਜਾਣਾ, ਇਹ ਨਾਲ ਨਹੀਂ ਜਾਣਾ ਬਾਈ। ਤੇ ਜ਼ਰੂਰ ਇਸ ਗੱਲ ਤੇ ਚਰਚਾ ਕਰਿਓ ਆਪਦੇ ਘਰਾਂ 'ਚ। ਬਾਕੀ ਸਾਰੀਆਂ ਗੱਲਾਂ ਸੈਕੰਡਰੀ ਹੈ। ਭਾਵ ਮੈਨੂੰ ਲੱਗਦਾ ਸਿਖਰ ਸਿਰ ਚੜ੍ਹ ਕੇ ਬੋਲਦਾ ਹੁੰਦਾ ਹਮੇਸ਼ਾ ਹੀ ਗੱਲ।